ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਆਪਣਾ ਜੀ ਪਿੰਡ ਬਲਟਾਣਾ, ਜਿਹੜਾ ਮਤਲਬ ਕਿ ਲਾਗ ਨੇੜੇ ਪਿੰਡਾਂ ਦੇ ਵਿੱਚ ਕਹਿਣੇ ਦੇ ਵਿੱਚ ਆਉਂਦਾ ਵੀ ਸ਼ਹਿਰ ਆ ਜਿਹੜਾ ਹਨੇ। ਕੱਲ੍ਹ ਸਾਡੇ ਮਾਤਾ ਜੀ ਚੜ੍ਹਾਈ ਕਰ ਗਏ ਸੀਗੇ। ਬਾਕੀ ਚਲੋ ਫੁੱਲਾਂ ਦੀ ਰਸਮ ਜਿਹੜੀ ਹਾਂ ਦੁਨਿਆਵੀ ਤੌਰ 'ਤੇ ਚੱਲਦਾ ਜੀ ਕੰਮ, ਅਸੀਂ ਉਸ ਹਿਸਾਬ ਨਾਲ ਆਏ ਸੀਗੇ ਉਰੇ ਵੀ ਫੁੱਲ ਚੁਗਦੇ ਆ ਜਿਵੇਂ ਵੀ ਹਨੇ। ਆਹ ਦੇਖੋ ਜੀ, ਉਰੇ ਸ਼ਮਸ਼ਾਨ ਘਾਟ ਦਾ ਹਾਲ ਦੇਖ ਲਓ, ਨਾ ਕੋਈ MC ਨੂੰ ਫਿਕਰ ਆ ਜੀ ਉਰੇ, ਸਾਰੇ ਖਾਣੇ ਪੀਣੇ ਵਾਲੇ ਟੱਕਰੇ ਨੇ ਜੀ ਅੱਜ ਤੱਕ ਜਿੰਨੇ ਵੀ ਟੱਕਰੇ ਨੇ।
ਆ ਦੇਖੋ,
ਆਹ ਦੇਖੋ ਜੀ, ਫੁੱਲ ਚੁਗ ਰਹੇ ਨੇ।
ਆ ਕਿਵੇਂ ਚੁਗੇ ਜਾਂਦੇ ਆ,
ਬਲਟਾਣਾ ਪਿੰਡ ਮਸ਼ਹੂਰ ਜਿਹੜਾ ਉਹਦੀ ਆ ਜੀ ਸ਼ਮਸ਼ਾਨ ਘਾਟ ਆ। ਆਹ ਸੀਵਾ ਜੀ।
ਆ ਲੈ ਦੱਸੋ। ਦੇਖੋ ਕਿਤਨਾ ਚੱਕੀ ਹੈ ਜੀ ਫੁੱਲ।
ਤੇ ਸਾਡੀ ਮਾਤਾ ਜੀ
ਕਿਆ ਹੋਇਆ ਜੀ?
ਉਰੇ ਸਾਡਾ ਇੱਕ ਲੰਬੜਦਾਰ ਆ ਜੀ, ਉਹਨੇ ਸਾਰੇ ਪਿੰਡ ਦਾ ਇੰਨਾ ਬਖੇਵਾ ਖੜਾ ਕਰਿਆ ਵਾ। ਮੈਂ ਵਿੱਚ ਨਾਮ ਲੈ ਕੇ ਬੋਲੂੰਗਾ ਵੈਸੇ, ਕਿਉਂਕਿ ਆਹ ਲੰਬੜਦਾਰ ਜਿਹੜੇ ਮੋਤਬਾਰ ਹੁੰਦੇ ਆ, ਇਹਨਾਂ ਨੇ ਦੇਖਣਾ ਹੁੰਦਾ ਆਹ ਚੀਜ਼ਾਂ ਨੂੰ। ਆਹ ਦੇਖੋ ਜੀ, ਗੋਡੇ ਗੋਡੇ ਪਾਣੀ ਖੜਿਆ ਉਰੇ। ਚਲੋ ਅਸੀਂ ਇਸ ਚੀਜ਼ ਦੇ ਵਿੱਚ ਤਾਂ ਪੈਂਦੇ ਨਹੀਂ ਹੈਗੇ ਜੀ, ਹਨੀ। ਆਹ ਤਾਂ ਹੁਣ ਸੁਆਹ ਹੋ ਗਈ, ਚਾਹੇ ਅਸੀਂ ਇਹਨੂੰ ਦੱਬ ਦਈਏ, ਚਾਹੇ ਇਹਨੂੰ ਰੱਖ ਦਈਏ ਕਿਤੇ, ਚਾਹੇ ਆਹ ਲਾਗ ਨਦੀ ਜਾ ਰਹੀ ਆ ਉਰੇ ਖੜਾ ਦਈਏ। ਸਾਡੇ ਗੁਰੂਆਂ ਨੇ ਆਹ ਸਾਨੂੰ ਸਿਖਾਇਆ ਨਹੀਂ, ਲੇਕਿਨ ਚਲੋ ਹੁਣ ਜਿਵੇਂ ਨਾਲ ਚੱਲਦੇ ਆ ਰੀਤੀ ਰਿਵਾਜਾਂ ਨਾਲ ਲੋਕਾਂ ਨਾਲ ਹਨੀ, ਉਸ ਹਿਸਾਬ ਨਾਲ ਆਪਾਂ ਮਤਲਬ ਕਿ ਦੇਖਿਆ ਸੀਗਾ। ਹੋਰ ਤਾਂ ਬਾਕੀ ਆਪਾਂ ਆਪਣਾ ਤਾਂ ਕੰਮ ਕਰ ਲੈਣਾ। ਹੁਣ ਗਾਹਾਂ ਨੂੰ ਜੇ ਹੋਇਆ ਕਿਸੇ ਨੂੰ ਦੇਖ ਲਿਓ ਵੀਰੇ, ਚੱਕ ਲਿਓ। ਆਹ ਦੇਖੋ, ਐਡੇ ਐਡੇ ਸੱਪ ਘੁੰਮ ਰਹੇ ਨੇ ਉਰੇ। ਬਲਟਾਣੇ ਦੀ ਸ਼ਮਸ਼ਾਨ ਘਾਟ ਆ ਜੀ ਆ।
ਦੇਖੋ ਦੁਰਦਸ਼ਾ ਸੁਨਸਾਨ ਸਾਰ ਆਪਾਂ ਕੀ ਕਹਿੰਦੇ ਆ ਸ਼ਮਸ਼ਾਨ ਘਾਟ ਦੀ।
ਬਾਬਾ ਜੀ ਉਹੀ ਆ ਬਸ।
ਬਲਟਾਣਾ ਪਿੰਡ ਜਿਹਨੂੰ MC area ਕਿਹਾ ਜਾਂਦਾ, ਸਭ ਤੋਂ ਪੁਰਾਣੀ MC area.
ਇਹ ਦੇਖ ਲਾ ਹਾਲ ਵੀਰੇ।
ਸੇਵਾ ਵਿਚਾਰਾ ਸਾਰਾ ਪਾਣੀ 'ਚ ਡੁੱਬਿਆ ਹੋਇਆ, ਨਾ ਫੁੱਲ ਮਿਲ ਰਹੇ ਆ, ਤੈਰ ਰਿਹਾ ਸੇਵਾ ਵਿੱਚ।
ਕੋਈ ਨੀ, ਕੋਈ ਨੀ, ਪੈ ਜਾਣਾ।
ਕੋਈ ਨਹੀਂ ਦੇਖਦਾ ਇੱਧਰ ਬੱਲੀ ਵਾਰਸ। ਬੇਨਤੀ ਹੈ ਪ੍ਰਸ਼ਾਸਨ ਨੂੰ ਭਾਈ, ਇੱਧਰ ਵੀ ਝਾਤੀ ਮਾਰੋ, ਇੱਧਰ ਵੀ ਕੋਈ ਰਹਿ ਰਿਹਾ ਬਲਟਾਣੇ ਵੱਲ। ਤੇ ਆ ਜਿਹੜਾ ਹੁੰਦਾ ਲਾਸਟ ਘਰ ਹੁੰਦਾ ਬੰਦੇ ਦਾ, ਅਸਲੀ ਘਰ ਜਿਹਨੂੰ ਕਹਿੰਦੇ ਲਾਸਟ ਤੇ ਆਖਰੀ ਘਰ, ਇਹੀ ਹੁੰਦਾ। ਦੇਖੋ ਕਿੱਦਾਂ ਫੁੱਲ ਚੁਗ ਰਹੇ ਨੇ। ਮਾਤਾ ਜੀ ਸਾਡੇ ਵਿਚਾਰੇ ਚੜ੍ਹਾਈ ਕਰ ਗਏ ਸੀਗੇ।
ਬਾਈ ਚਾਂਸ ਕਿਸੇ ਦਾ ਸੰਸਕਾਰ ਕਰਨਾ ਪੈ ਜੇ ਅੱਜ, ਕਿਆ ਕਰਾਂਗੇ ਉਰੇ, ਕਿੱਥੇ ਉਰੇ ਮੈਂ ਉਹ ਕਰਾਂਗੇ ਦੱਸ।
ਸਹੀ ਹੈ,
ਪਿੰਡਾਂ ਵਾਲੇ ਬਹੁਤ ਵਧੀਆ ਹਿਸਾਬ ਕਿਤਾਬ, ਪਿੰਡਾਂ ਦੇ ਵਿੱਚ ਜਾ ਕੇ ਦੇਖੋ ਜੀ।
ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਸਫਾਈ ਆ, ਨਰੇਗਾ ਚੱਲਦੀ ਆ, ਕਿਆ ਨਹੀਂ ਹੈ।
ਕਹਿੰਦਾ ਤਾਂ ਹੁੰਦਾ ਸ਼ਹਿਰ ਦੇ ਵਿੱਚ ਪਿੰਡ ਆ ਗਿਆ ਜੀ, ਉਹ ਹਾਲ ਆ ਜੀ ਦੇਖੋ।
MC area.
ਇਹ ਸ਼ਹਿਰ ਦੇ ਵਿੱਚ ਆ ਕੇ ਦੱਸੋ ਇਹ ਹਾਲ ਹੈ ਇਹਦਾ।
ਮੈਂ ਉਹਨਾਂ ਨੂੰ ਵੀ ਬੇਨਤੀ ਕਰ ਰਿਹਾ ਜਿਹੜੇ ਗੁਰਦੁਆਰੇ ਦੇ ਵਿੱਚ ਨਾਲੇ ਮੰਦਿਰਾਂ ਦੇ ਵਿੱਚ ਜਿਹੜੇ ਸਾਲਾ 51 51 ਹਜ਼ਾਰ, ਲੱਖ ਲੱਖ ਰੁਪਇਆ ਮਿੰਟ ਇੱਕ ਨਹੀਂ ਲਾਉਂਦੇ ਹੈਗੇ ਦੰਦੇ ਵੇ, ਥੋੜਾ ਜਿਹਾ ਉਰੇ ਆ ਕੇ ਦੇਖੋ ਜੀ ਹਿਸਾਬ ਕਿਤਾਬ।
ਅਸਲੀ ਘਰ ਤਾਂ ਇਹ ਹੈ ਨਾ, ਅਸਲੀ ਘਰ ਤਾਂ ਇਹ ਹੈ ਜਿੱਥੇ ਚਾਰ ਬੰਦੇ ਬੈਠੇ ਉਰੇ ਆ ਕੇ।
ਹੈ ਮੈਂ ਫੇਰ ਕਹ ਰਿਹਾ ਵੀ ਸਾਨੂੰ ਇਸ ਚੀਜ਼ ਦਾ ਫਰਕ ਨਹੀਂ ਪੈਂਦਾ ਹੈਗਾ ਵੀ ਉਰੇ ਸਾਡੇ ਦਾ ਮਾਤਾ ਕੱਲ ਸਾਹ ਲੇਗਾ ਨਿਕਲ ਗਏ, ਖਤਮ ਹੋ ਲਿਆ ਕੰਮ, ਠੀਕ ਆ।
ਇਹ ਪੈਰਾਂ ਵਾਲੇ ਦੇਖ। ਹਾਂ, ਇਹ ਆ ਗਏ ਇੱਧਰ ਨੂੰ, ਠੀਕ ਹੈ, ਠੀਕ ਹੈ।
ਆਹ ਦੇਖ ਲਓ ਹੁਣ ਰੀਤੀ ਰਿਵਾਜ ਜਿਹੜੇ ਲੋਕਾਂ ਦਾ ਹਿਸਾਬ ਕਿਤਾਬ ਆ, ਦੁਨੀਆ ਦਾ ਉੱਪਰ ਚੱਲਣਾ ਪੈਂਦਾ ਨਾਲ।
ਪੈਰਾਂ ਵਾਲੇ ਦੇਖੋ। ਥੋੜਾ ਉੱਪਰ ਕਰਕੇ ਰੱਖ ਦਿਓ, ਉੱਪਰ ਕਰ ਦਿਓ, ਉੱਪਰ ਕਰ ਦਿਓ ਥੋੜਾ।
ਲੈ ਉਹ ਪੁੱਠੇ ਜਿਹੇ ਫੜਾ ਦੇ ਯਾਰ ਜੀਜੇ।
ਚੱਕ ਵੀ ਨਹੀਂ ਹੋਣਾ ਸੀ।